ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦਾ ਆਪਣਾ ਵਿਸ਼ਾ ਹੈ, ਅੱਜ ਦਾ ਉਹ ਹੈ ਵਰਤਮਾਨ ਕਾਲ ਅਨਪੁਰਖ, ਥਰਡ ਪਰਸਨ ਤੇ ਬਹੁਵਚਨ। ਇਹਦੇ ਵਿੱਚੋਂ ਅਸੀਂ ਆਹ ਜਿਹੜੇ ਚਿੰਨ੍ਹ ਦਿੱਤੇ ਆ ਇਹਦੇ, ਇੱਥੋਂ ਤੱਕ ਕਰ ਚੁੱਕੇ ਹਾਂ, ਇਹ ਕਰਨਾ। ਐਦੋਂ ਅੱਗੇ ਜਿਹੜੇ ਚਿੰਨ੍ਹ ਹੈਗੇ ਆ ਉਹ ਕਰਨੇ ਆ ਤੇ ਬਾਕੀ ਆਪਾਂ ਕਰ ਚੁੱਕੇ ਹਾਂ। ਇਹ ਬਹੁਵਚਨ ਇੱਥੇ ਕੰਪਲੀਟ ਹੋ ਜੂ, ਭਾਗ ਤੀਜਾ ਹੈ ਇਹਦਾ। ਸੋ ਸਾਧ ਸੰਗਤ, ਆਪਾਂ ਆਹ ਪੰਕਤੀਆਂ ਨੇ ਆਪਣੇ ਕੋਲੇ, ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ। ਇਹਨਾਂ ਦੀ ਰੋਸ਼ਨੀ ਦੇ ਵਿੱਚ, ਇਹਨਾਂ ਦੇ ਆਧਾਰ ਤੇ ਆਪਾਂ ਵਿਚਾਰ ਕਰਾਂਗੇ ਤਾਂ ਕਿ ਆਪਾਂ ਨੂੰ ਸਾਰੀ ਜਿਹੜੀ ਆ ਇਹਦੀ ਸਮਝ ਆਵੇ। ਹੋ ਪਹਿਲਾਂ ਇਹ ਹੈ ਨੀ, ਨੀ। ਜੀ ਕੀ ਸਾਰ ਨਾ ਜਾਣਨੀ, ਜੀ ਕੀ ਸਾਰ ਨਾ ਜਾਣਨੀ, ਜਾਣਦੇ, ਜਾਣਦੇ ਹਨ, ਬਹੁਵਚਨ ਹੋ ਗਿਆ ਨਾ। ਜਾਣਨੀ, ਜਾਣਦੇ ਹਨ, ਮਨਮੁਖ ਅਗਿਆਨੀ ਅੰਧ। ਠੀਕ ਹੈ ਜੀ, ਜਾਣਨੀ ਤੋਂ ਭਾਵ ਕੀ ਹੋ ਗਿਆ? ਜਾਣਦੇ ਹਨ, ਜਾਣਦੇ ਹਨ। ਅੱਗੇ ਖੋਟੇ ਠਵਰ ਨਾ ਪਾਇਨੀ, ਖੋਟੇ ਜਿਹੜੇ ਆ ਉਹਨਾਂ ਨੂੰ ਠੌਰ ਟਿਕਾਣਾ ਨਹੀਂ ਮਿਲਦਾ, ਪਾਇਨੀ ਪਾਉਂਦੇ, ਪਾਉਂਦੇ ਹਨ, ਪਾਉਂਦੇ ਹਨ। ਇਹ ਬਹੁਵਚਨ ਆ ਗਿਆ ਨਾ, ਤੇ ਵਰਤਮਾਨ ਕਾਲ ਹੈ, ਤੇ ਪੁਰਖ ਕਿਹੜਾ? ਅਨਪੁਰਖ ਹੈ, ਯਾਨੀ ਕਿ ਥਰਡ ਪਰਸਨ ਹੈ, ਥਰਡ ਪਰਸਨ ਹੈ। ਰਲੇ ਜੁਠਾਨੇ। ਖੋਟੇ ਨਦਰ ਨਾ ਆਵਨੀ, ਖੋਟੇ ਨਦਰ ਨਹੀਂ ਆਉਂਦੇ, ਆਵਨੀ ਆਉਂਦੇ। ਲੈ ਅਗਨ ਜਲਾਈਏ, ਲੈ ਅਗਨ ਜਲਾਈਏ। ਅੱਗੇ ਘਰ ਮਹਿ ਪੰਚ ਵਰਤਦੇ। ਆਹ ਘਰ ਜਿਹੜਾ ਹੈ, ਇਹ ਇੱਥੇ ਕੀ ਹੋਇਆ? ਘਰ ਨੂੰ ਔਂਕੜ ਲੱਗਣਾ ਚਾਹੀਦਾ ਸੀ, ਪਰ ਨਹੀਂ ਲੱਗਿਆ, ਕਿਉਂਕਿ ਮਹਿ ਆ ਗਿਆ। ਮਹਿ ਕੀ ਹੈ? ਸੰਬੰਧਕ। ਆਪਾਂ ਸੰਬੰਧਕਾਂ ਦੇ ਵਿੱਚ ਬੜਾ ਹੀ ਵਿਚਾਰ ਵਟਾਂਦਰਾ ਕਰ ਚੁੱਕੇ ਹਾਂ, ਵਿਚਾਰ ਕਰ ਚੁੱਕੇ ਹਾਂ। ਇਸ ਕਰਕੇ ਘਰ ਮਹਿ ਆਹ ਔਂਕੜ ਚੱਕਿਆ ਗਿਆ। ਘਰ ਮਹਿ ਪੰਚ ਵਰਤਦੇ। ਪੰਚ ਕੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪੰਚੇ ਵਿਚਾਰੀ ਨਾਨਕ ਬਿਨ ਸਤਿਗੁਰ, ਨਾਨਕ ਬਿਨ ਸਤਿਗੁਰ, ਸਤਿਗੁਰ ਤੋਂ ਬਿਨਾਂ ਵਸ ਨਾ ਆਵਨੀ, ਵਸ ਨਹੀਂ ਆਉਂਦੇ, ਵਸ ਨਾ ਆਵਨੀ, ਆਵਨੀ ਆਉਂਦੇ, ਵਸ ਨਹੀਂ ਆਉਂਦੇ ਹਨ, ਆਉਂਦੇ, ਆਵਨੀ। ਨਾਮ ਹਉਮੈ ਮਾਰੀ, ਨਾਮ ਹਉਮੈ ਮਾਰੀ। ਨਾਮ ਨੇ ਕੀ ਹੋਇਆ? ਹਉਮੈ ਨੂੰ ਮਾਰਿਆ, ਹਉਮੈ ਮਾਰੀ। ਨਾਮ ਨੇ ਹਉਮੈ ਮਾਰੀ। ਅੱਗੇ ਹੈ ਆਹ ਨੰਨੇ ਨੂੰ ਸਿਹਾਰੀ ਤੇ ਨਾਲ ਲਾਣ ਲੱਗੀ, ਇਸੇ ਤਰ੍ਹਾਂ ਹੀ ਆਏਗਾ ਜਿਵੇਂ ਅੱਠੇ ਪਹਿਰ ਇਕ ਤੇ ਲਿਵ ਮਨੇਨ, ਮਨੇਨ, ਆਹ ਸਪੈਲਿੰਗ ਆ ਗਈ, ਐ ਲਾ ਗਈ ਪਹਿਲੇ ਨੂੰ, ਪਹਿਲੇ ਅੱਖਰ ਨੂੰ, ਨੰਨੇ ਨੂੰ ਆ ਗਈ ਨੇ। ਮਾਨੇਨ ਮੰਨਦੇ ਹਨ। ਅੱਠੇ ਪਹਿਰ ਇਕਤੇ ਲਿਵੇ ਮਨੇਨ ਹੁਕਮ ਅਪਾਰ। ਮੰਨਦੇ ਹਨ ਹੁਕਮ ਅਪਾਰ, ਬੇਅੰਤ, ਬੇਅੰਤ ਦੇ ਉਸ ਮਾਲਕ ਦੇ ਹੁਕਮ ਮੰਨਦੇ ਹਨ। ਅੰਮ੍ਰਿਤ ਕੇਲ ਕਰੇ ਨਿਤ ਕਾਮਣ, ਕਾਮਣ ਜੀਵ ਇਸਤਰੀ। ਅਵਰ ਲੁਟੇਨ ਸੋ ਪੰਚ ਜਨਾ। ਅਵਰ ਲੁਟੇਨ ਲੁੱਟਦੇ ਹਨ, ਲੁੱਟਦੇ ਹਨ। ਆ ਗਿਆ ਜੀ ਸਿਹਾਰੀ, ਇਹ ਆ ਗਿਆ ਲੁੱਟਦੇ ਹਨ, ਲੁੱਟਦੇ ਹਨ। ਅੰਮ੍ਰਿਤ ਲੁੱਟੀ ਜਾਂਦੇ ਨਾ ਪੰਜ ਪੰਜੇ ਜਿਹੜੇ ਹੈਗੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਲੁਟੇਨ ਸੋ ਪੰਚ ਜਨਾ, ਉਹ ਜਿਹੜੇ ਪੰਜੇ ਆ ਸਾਡੇ ਅੰਦਰੋਂ ਅੰਮ੍ਰਿਤ ਲੁੱਟਦੇ, ਲੁਟੇਨ ਲੁੱਟਦੇ ਹਨ, ਲੁੱਟਦੇ ਹਨ। ਕਾਮਨ ਲੋੜੇ ਸੋਨਾ ਰੂਪਾ, ਕਾਮਨ ਲੋੜਦੀ ਸੋਨਾ ਤੇ ਰੂਪਾ ਚਾਂਦੀ। ਮਿੱਤਰ ਲੋੜੇਨ ਸੋ ਖਾ ਦਾਤਾ। ਲੋੜੇਨ ਲੋੜਦੇ ਹਨ, ਦੇ ਹਨ, ਨੰਨੇ ਨੂੰ ਆ ਗਿਆ ਲੋੜੇਨ, ਇਹ ਆ ਗਿਆ ਇਹਨੂੰ ਆ ਨੰਨੇ ਨੂੰ ਸਿਹਾਰੀ ਤੇ ਐਸ ਅੱਖਰ ਨੂੰ ਆ ਲਾਂ ਆ ਗਈ, ਲੋੜੇਨ ਸੋ ਖਾ ਦਾਤਾ, ਮਤਲਬ ਖਾਣ ਪੀਣਾ ਜੇ ਭਾਲਦੇ ਆ। ਅੱਗੇ ਹੈਗਾ ਨੰਨਾ, ਨੰਨੇ ਨੂੰ ਸਿਹਾਰੀ ਤੇ ਆਹ ਨੰਨਾ, ਅੱਧਾ ਨੰਨਾ। ਨਾਮ ਰਤੇ ਜਨ ਸਦਾ ਸੁਖ ਪਾਇਨ। ਨਾਮ ਰਤੇ, ਜਿਹੜੇ ਨਾਮ ਦੇ ਵਿੱਚ ਰਤੇ ਨੇ, ਸਦਾ ਸੁਖ ਪਾਇਨ, ਪਾਉਂਦੇ ਹਨ, ਪਾਉਂਦੇ ਹਨ, ਦੇ ਹਨ, ਵਰਤਮਾਨ ਕਾਲ ਅਨਪੁਰਖ, ਪਾਉਂਦੇ ਹਨ। ਜਨ ਨਾਨਕ ਤਿਨ ਬਲ ਜਾਏ। ਅੱਗੇ ਹੈ ਦੁਲਾਵਾਂ। ਹੁਣ ਦੁਲਾਵਾਂ, ਜਿਹੜਾ ਅਨਪੁਰਖ ਇੱਕ ਵਚਨ ਹੈ, ਪਹਿਲਾਂ ਆਪਾਂ ਪੜ੍ਹ ਚੁੱਕੇ ਹਾਂ ਇੱਕ ਵਚਨ, ਉਹਦਾ ਚਿੰਨ੍ਹ ਸੀ ਦੁਲਾਵਾਂ। ਉਹਦਾ ਚਿੰਨ੍ਹ ਕੀ ਸੀਗਾ? ਦੁਲਾਵਾਂ। ਪਿੱਛੇ ਪੜ੍ਹ ਚੁੱਕੇ ਹਾਂ, ਪਿਛਲੀ ਵੀਡੀਓ 'ਚ ਦੇਖ ਸਕਦੇ ਹੋ। ਉਸੇ ਕੀ ਹੈਗਾ? ਇੱਕ ਵਚਨ ਦਾ ਚਿੰਨ੍ਹ ਹੈ। ਪਰੰਤੂ ਆ ਜਿਹੜੀਆਂ ਦੁਲਾਵਾਂ ਹੈ, ਪਰੰਤੂ ਕਦੇ-ਕਦੇ ਬਹੁ ਵਚਨ ਵਿੱਚ ਵੀ ਆ ਜਾਂਦੀਆਂ, ਇਹ ਵੀ ਮਿਲ ਜਾਂਦੀਆਂ, ਬਹੁ ਵਚਨ ਦੇ ਵਿੱਚ ਵੀ ਇਹ ਮਿਲ ਜਾਂਦੀਆਂ। ਅਦਰਵਾਈਜ਼ ਜਿਹੜਾ ਹੈ ਇਹਦਾ ਨਿਸ਼ਾਨ ਕਿਹਦਾ ਹੈ, ਚਿੰਨ੍ਹ ਕਿਹਦਾ? ਇੱਕ ਵਚਨ ਦਾ, ਪਰ ਬਹੁ ਵਚਨ ਵੀ ਆ ਜਾਂਦਾ। ਦੇਖੋ, ਆਏ ਸੇ ਪਰਵਾਣ ਹੈ, ਦੁਲਾਵਾਂ ਆ ਗਈਆਂ ਹੈ, ਆਏ ਜਿਹੜੇ ਆਏ ਨੇ, ਆਏ ਸੇ ਪਰਵਾਣ, ਉਹ ਪਰਵਾਣ ਹੈ। ਸਭ ਕੁਲ ਕਾ ਕਰੇ ਉਧਾਰ, ਸ਼ਬਦ ਰਤੇ ਵਡਹੰਸ ਹੈ। ਹੈ, ਇਹ ਦੁਲਾਵਾਂ ਆ ਗਈਆਂ ਨਾ, ਹੈ ਹਨ, ਹਨ ਆ ਗਿਆ, ਹਨ, ਵਡਹੰਸ ਹਨ, ਪਰਵਾਣ ਹਨ, ਠੀਕ ਹੈ। ਇਹ ਕਿਉਂ ਦੁਲਾਵਾਂ ਆ ਗਈਆਂ? ਦੁਲਾਵਾਂ ਜਿਹੜੀਆਂ ਹੈ ਉਹ ਇਹਦੇ ਵਿੱਚ ਨਹੀਂ ਆਉਂਦੀਆਂ, ਇੱਕ ਵਚਨ ਚ ਆਉਂਦੀਆਂ, ਪਰ ਕਿਤੇ ਕਿਤੇ ਜਿਵੇਂ ਆਪਾਂ ਸ਼ਬਦ ਪੜ੍ਹ ਰਹੇ ਹਾਂ ਉਹਦੇ ਵਿੱਚ ਆ ਗਿਆ। ਸ਼ਬਦ ਰਤੇ ਵਡਹੰਸ ਹੈ ਸਚ ਨਾਮ ਉਰ ਧਾਰ। ਅੱਗੇ ਗੁਰਮੁਖ ਭਗਤ ਸੋਹੇ ਦਰਬਾਰੇ, ਦਰਬਾਰ ਸੋਹੰਦੇ। ਸੱਚੀ ਬਾਣੀ ਸ਼ਬਦ ਸਵਾਰੇ, ਅਣਦਿਨ ਗੁਣ ਗਾਵੈ। ਅਣਦਿਨ, ਦਿਨ ਰਾਤ, ਗੁਣ, ਗੁਣ, ਗੁਣ ਆਪਾਂ ਬਹੁਵਚਨ ਚ ਆ ਰਹੇ ਹਾਂ, ਗੁਣ ਗਾਵੇ, ਗਾਉਂਦੇ ਹਨ। ਹੁਣ ਇਹ ਗਾਵੇ ਆ, ਗਾਉਂਦੇ ਹਨ, ਇਹ ਚਿੰਨ੍ਹ ਕਿਹਦਾ ਸੀ? ਇੱਕ ਵਚਨ ਦਾ। ਪਰ ਇੱਥੇ ਆ ਗਿਆ ਗਾਵੇ, ਗਾਉਂਦੇ ਹਨ। ਕਿਤੇ ਕਿਤੇ ਆਉਂਦਾ, ਆਪਾਂ ਨੂੰ ਉਹਦਾ ਧਿਆਨ ਰੱਖਣਾ ਪੈਣਾ ਕੁਛ ਵੀ, ਆਪਾਂ ਨੂੰ ਇਹ ਨਾ ਹੋਵੇ ਵੀ ਲੱਗੇ ਨਾ ਵੀ ਇਹ ਤਾਂ ਇੱਕ ਵਚਨ ਦਾ ਆ ਗਿਆ। ਨਹੀਂ, ਇਹ ਬਹੁ ਵਚਨ 'ਚ ਵੀ ਆ ਜਾਂਦਾ ਕਦੀ ਕਦੀ, ਕਿਤੇ ਕਿਤੇ। ਦਿਨ ਰਾਤੀ ਸਹਿਜ ਸੇਤੀ ਕਰ ਜਾਹੇ। ਹੁਣ ਸਾਧ ਸੰਗਤ, ਆਹ ਦੇਖੋ, ਜਾਣਨੀ ਹੈ ਨਾ, ਜਾਣਦੇ ਹਨ, ਪਾਈਨੀ ਪਾਉਂਦੇ ਹਨ, ਆਵਨੀ ਆਉਂਦੇ ਹਨ, ਆਉਂਦੇ ਹਨ, ਮਾਨੇਨ ਮੰਨਦੇ ਹਨ, ਲੋਟੇਨ ਲੁੱਟਦੇ ਹਨ, ਲੋੜੇਨ, ਲੋੜੇਨ ਲੋੜਦੇ ਹਨ, ਪਾਇਨ, ਪਾਇਨ ਪਾਉਂਦੇ ਹਨ, ਗਾਵੇ ਗਾਉਂਦੇ ਹਨ। ਹੈ ਦੇ ਉੱਤੇ ਆ ਗਿਆ ਹੈ, ਇਹ ਹੈ ਹੈਂ, ਹੈਂ ਦਾ ਮਤਲਬ ਹਨ, ਹੈ। ਜਿਵੇਂ ਇੱਥੇ ਆਇਆ ਸੀ ਪ੍ਰਵਾਨ ਹੈ, ਤਾਂ ਹੈ ਆ ਗਿਆ ਇੱਥੇ, ਹੈ ਭਾਵ ਪ੍ਰਵਾਨ ਹਨ, ਪ੍ਰਵਾਨ ਹਨ। ਤੇ ਇੱਥੇ ਵਡਹੰਸ ਹੈ ਆ ਗਿਆ, ਹੈ ਹਨ। ਸੋ ਸਾਧ ਸੰਗਤ, ਇਹ ਆਪਾਂ ਅੱਜ ਦੀ ਜਿਹੜੀ ਵਿਚਾਰ ਸੀ ਵਰਤਮਾਨ ਕਾਲ ਅਨਪੁਰਖ ਥਰਡ ਪਰਸਨ ਦੀ ਬਹੁਵਚਨ ਤੇ ਭਾਗ ਤੀਜਾ, ਇਹ ਅੱਜ ਦੇ ਜਿਹੜੇ ਸਾਰੇ ਜਿਹੜੇ ਹੈ ਚਿੰਨ੍ਹ ਸੀਗੇ, ਉਹ ਇਸ ਭਾਗ ਤੀਜੇ ਦੇ ਵਿੱਚ ਕੰਪਲੀਟ ਹੋ ਗਏ ਨੇ। ਇਸ ਤੋਂ ਅੱਗੇ ਜਿਹੜਾ ਹੈ ਆਪਾਂ ਅਗਲਾ ਜਿਹੜਾ ਹੈ ਉਹ ਲਵਾਂਗੇ ਵਰਤਮਾਨ ਕਾਲ ਦੇ ਵਿੱਚ ਅਨਪੁਰਖ ਤੋਂ ਬਾਅਦ ਥਰਡ ਪਰਸਨ।